ਬਾਦਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅੰਮ੍ਰਿਤ ਕੇ ਦਾਤੇ, ਜੁਗਤ ਪਿਤਾ ਬੰਦੇ ਵਾਲੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਸਵੀਂ ਪਾਤਸ਼ਾਹ ਧਿਆਨ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਧਿਆਨ ਖਾਲਸਾ ਜੀ, ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣਿਆਂ, ਓਟੀਆਂ ਦੀ ਓਟੀ, ਪਤੀਆਂ ਦੀ ਪਤੀ, ਵਰਤਿਆਂ ਦੀ ਵਤੀਆਂ, ਸਿਰਾਂ ਦੇ ਧੰਨ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀਓ, ਆਪ ਜੀ ਨੇ ਅਪਾਰ ਕਿਰਪਾ ਕੀਤੀ ਹੈ।
ਵਾਹਿਗੁਰੂ।
ਮਹਾਰਾਜ ਸਿਆਂ ਦੇ ਦੀਵਾਨ ਦੀ ਸਮਾਪਤੀ ਗੁਰਬਾਣੀ ਪੜ੍ਹਦਿਆਂ, ਸੇਵਾ ਸੰਸਾਰ ਕਰਦਿਆਂ, ਆਪ ਦੇ ਸੇਵਕਾਂ ਕੋਲੋਂ ਕੀਰਤਨ ਸੋਹਿਲੇ ਦੇ ਪਾਠ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ, ਅੱਖਰ ਵਾਧਾ ਘਾਟਾ ਭੁੱਲ ਮਾਫ, ਸਰਬੱਤ ਦੇ ਕਾਰਜ ਕਰਨੇ, ਦਾਰਾਈਆਂ ਸੰਗਤਾਂ ਦੀ ਹਾਜ਼ਰੀ ਅੰਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਪਾਤਸ਼ਾਹ ਜੀ ਅੰਮ੍ਰਿਤ ਵੇਲੇ ਜਾਗਣ ਦਾ ਗੁਰੂ ਕਰੋ ਸਿੱਖੀ ਦਾ ਦਾਨ। ਨਿਜ ਸਥਾਨ ਤੇ ਸਿੰਘਾਸਨ ਤੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਸੁੱਖਾਂ ਦੇ ਦਾਨ ਬਖਸ਼ੋ। ਸਿੱਖ ਪੜ੍ਹਦੇ ਸੁਣਦੇ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ, ਸੋ ਥਾਨ ਸੁਹਾਵਾ।
ਰਾਮ ਰਾਜੇ।
ਗੁਰ ਸਿੱਖੀ ਸੋ ਥਾਨ ਬਾਲਿਆ, ਲੈ ਗੁਰਮੁਖ ਲਾਵਾ,
ਗੁਰਮੁਖ ਲਾਵਾ।
ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ।